ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਹੈ ਜੀ ਚਰਨਜੀਤ ਸਿੰਘ ਸੈਣੀ। ਦੁਕਾਨ ਦਾ ਨਾਮ ਹੈਗਾ Saini Cement and Shuttering Store, Redi Road.
ਕੀ ਕਹਿਣਾ ਚਾਹੋਗੇ ਜੋ GST ਦੀਆਂ ਦਰਾਂ ਨਵੀਆਂ ਲਾਗੂ ਹੋਈਆਂ ਨੇ ਤੇ ਸੀਮੈਂਟ ਦੇ ਵਿੱਚ ਵੀ ਕਿੰਨਾ ਕੁ ਫਰਕ ਪਿਆ ਤੇ ਕਿਸ ਤਰ੍ਹਾਂ ਦਾ ਲੋਕਾਂ ਨੂੰ ਇਸ ਦਾ ਫਾਇਦਾ ਹੋਇਆ?
ਸੀਮੈਂਟ ਕੰਮ ਜੋ ਤੁਹਾਨੂੰ ਪਤਾ ਹੀ ਹੈ ਵੀ ਗੌਰਮੈਂਟ ਨੇ 10% GST ਘਟਾਤਾ ਸੀਮੈਂਟ ਦੇ ਉੱਤੇ। ਇਹਦੇ ਵਿੱਚ ਲੋਕਾਂ ਨੂੰ ਬਹੁਤ ਬੈਨੀਫਿਟ ਹੋਊਗਾ। 10% ਨਾਲ ਲਗਭਗ ਵੀ ਹਰ ਇੱਕ ਕੰਪਨੀ ਦਾ 25 ਤੋਂ ਲੈ ਕੇ 30 ਰੁਪਏ ਬੋਰੀ ਤੱਕ ਦਾ ਫਰਕ ਪੈ ਜਾਊਗਾ। ਪਰ ਕਈ ਦੁਕਾਨਦਾਰ ਹਜੇ ਵੀ ਲੁੱਟ ਮਚਾਉਣ ਤੇ ਲੱਗੇ ਹੋਏ ਨੇ ਵੀ ਗਾਹਕਾਂ ਨੂੰ ਪੂਰਾ ਬੈਨੀਫਿਟ ਨਹੀਂ ਦੇ ਰਹੇ। ਮੈਂ ਗਾਹਕਾਂ ਨੂੰ ਵੀ ਅਪੀਲ ਕਰਦਾ ਵੀ ਉਹ ਵੀ ਜਾਗਰੂਕ ਹੋਣ ਵੀ ਅੱਜ ਰੇਟ ਘੱਟ ਚੁੱਕਿਆ ਤਾਂ ਉਹ ਮਾਰਕੀਟ ਦੇ ਵਿੱਚ ਰੇਟ ਘਟਾ ਕੇ ਹੀ ਲੈਣ, ਇੱਕ ਦਿਨ ਵੇਟ ਕਰ ਲੈਣ। ਜਿੰਨਾ ਕੋਲ ਇਹਦਾ ਸਟਾਕ ਪਿਆ, ਅਗਲਾ ਨਹੀਂ ਲੋਸ 'ਚ ਵੇਚ ਕੇ ਰਾਜੀ ਦੁਕਾਨਦਾਰ ਵੀ। ਉਹ ਦੁਕਾਨਦਾਰਾਂ ਨੂੰ ਵੀ ਅਪੀਲ ਕਰਦੇ ਆ ਵੀ ਉਹ ਵੀ ਐਡਜਸਟਮੈਂਟ ਕਰਨ। ਜਿਹੜਾ ਦੇਖੋ ਗੌਰਮੈਂਟ ਨੇ ਰੇਟ ਘਟਾਤਾ ਤਾਂ ਘਟਾ ਕੇ ਹੀ ਵੇਚਣਾ ਪਊਗਾ, ਵੀ ਆਪਦਾ ਪੂਰਾ ਰੇਟ ਘਟਾ ਕੇ ਗਾਹਕ ਨੂੰ ਫਾਇਦਾ ਦੇਣ, ਤਾਂ ਕਿ ਗਾਹਕ ਜਿਹੜੇ ਪਹਿਲਾਂ ਇੱਟ ਦੀ ਮਾਰ ਪਈ ਹੋਈ ਹੈ, ਇੱਟ ਦੇ ਮਹਿੰਗੇ ਕਰਕੇ ਤੇ ਲੋਕਾਂ ਨੇ ਕੰਮ ਚਲਾਉਣੇ ਬੰਦ ਕਰਤੇ ਸੀ, ਉਹ ਦੁਬਾਰਾ ਤੋਂ ਕੰਮ ਚਲਾਉਣ ਆਪਦਾ ਤਾਂ ਆਪਦਾ ਪੂਰਾ ਬੈਨੀਫਿਟ ਲੈਣ, ਤਾਂ ਕਿ ਆਪਾਂ ਨੂੰ ਦੁਕਾਨਦਾਰਾਂ ਨੂੰ ਵੀ ਹੋਰ ਕੰਮ 'ਚ ਕਮਾ ਲਾਂਗੇ। ਸੀਮੈਂਟ ਦੇ ਵਿੱਚ ਲੋਸ ਪੈ ਗਿਆ ਕੋਈ ਗੱਲ ਨਹੀਂ, ਲੇਕਿਨ ਰੇਤਾ ਬਜਰੀ ਸੀਮੈਂਟ 'ਚੋਂ ਇੱਟ 'ਚੋਂ ਕਿਸੇ ਹੋਰ ਪਾਸੋਂ ਕਮਾ ਲਾਂਗੇ, ਲੇਕਿਨ ਗਾਹਕ ਨੂੰ ਪੂਰਾ ਬੈਨੀਫਿਟ ਦੇਣਾ ਚਾਹੀਦਾ। ਜੋ ਗੌਰਮੈਂਟ ਨੇ ਰੇਟ ਘਟਾਇਆ, ਉਹਦਾ ਬੈਨੀਫਿਟ ਗਾਹਕ ਨੂੰ ਮਿਲੇ। ਮੈਂ ਸਾਰੇ ਦੁਕਾਨਦਾਰਾਂ ਨੂੰ ਅਪੀਲ ਕਰਦਾ ਵੀ ਆਪਦਾ ਜਿੰਨਾ ਵੀ ਰੇਟ ਘਟਦਾ ਹੈ, ਕਿਸੇ ਦਾ 25 ਘਟਿਆ ਉਹ 25 ਘਟਾਵੇ, ਜਿਹਦਾ 30 ਘਟਦਾ ਉਹ 30 ਘਟਾਵੇ, ਵੀ ਗਾਹਕ ਨੂੰ ਪੂਰਾ ਬੈਨੀਫਿਟ ਦੇਵੇ।
ਕੀ ਲੱਗਦਾ ਮਾਰਕੀਟ ਕਵਰ ਹੋ ਜਾਵੇਗੀ ਜੋ ਜਿਨ੍ਹਾਂ ਕੋਲ ਸਟਾਕ ਹੈਗਾ ਜੀ?
ਨਹੀਂ, ਜਿੰਨਾ ਕੋਲ ਸਟਾਕ ਹੈਗਾ ਦੇਖੋ ਜੀ, ਉਹ ਜਿਹੜੇ ਜਿੰਨੀ ਦੀ ਆਪਦੀ ਕਪੈਸਿਟੀ ਹੈ ਦੁਕਾਨਦਾਰ ਦੀ, ਉਹ ਉਨੀ ਸਟਾਕ ਕਰਦਾ। ਜੇ ਵੱਡਾ ਦੁਕਾਨਦਾਰ ਹੈ ਉਹ ਉਨੀ ਸਟਾਕ ਕਰਦਾ, ਜਿਹੜਾ ਛੋਟਾ ਦੁਕਾਨਦਾਰ ਹੈ 150 ਬੋਰੀ ਤੇ ਖੇਡਦਾ। ਜਿਹੜਾ ਬੜਾ ਦੁਕਾਨਦਾਰ ਹੈ ਉਹਨੇ ਉਹਨੇ ਮੋਟੇ ਰੁਪਈਏ ਕਮਾਏ ਵੀ ਹੋਏ ਨੇ। ਅੱਜ ਜੇ ਹੁਣ ਉਹ ਰੇਟ ਘਟਾ ਰਿਹਾ, ਉਹ ਤਾਂ ਨਾਲ ਟੈਕਸ ਹੈ ਜਿਹੜਾ, ਟੈਕਸ ਦਾ ਬੈਨੀਫਿਟ ਮਿਲ ਹੀ ਜਾਣਾ ਉਹਨੂੰ। ਜੇ ਅੱਜ 10% ਟੈਕਸ ਘਟਾਇਆ ਗੌਰਮੈਂਟ ਨੇ, ਤਾਂ ਉਹ ਟੈਕਸ ਦਾ ਉਹਨੂੰ ਉਹਦੇ ਟੈਕਸ ਵਿੱਚ ਰਿਬੇਟ ਮਿਲ ਹੀ ਜਾਣੀ ਹੈ 10%।
ਨਵਾਂ ਸਟਾਕ ਦੁਕਾਨਦਾਰਾਂ ਕੋਲ ਆਉਣਾ ਸ਼ੁਰੂ ਹੋ ਚੁੱਕਿਆ ਹੈ?
ਤਕਰੀਬਨ ਤਕਰੀਬਨ ਲੋਕਾਂ ਨੇ ਸਾਰਿਆਂ ਨੇ ਵੇਟ ਕਰ ਰਹੇ ਸੀਗੇ ਵੀ ਨਵਾਂ ਸਟਾਕ ਪਹਿਲਾਂ ਨਾ ਮੰਗਾਇਆ ਜਾਵੇ। ਸਾਰਿਆਂ ਨੂੰ ਪਤਾ ਹੀ ਸੀਗਾ, ਕਿਉਂਕਿ ਗੌਰਮੈਂਟ ਨੇ ਪਹਿਲਾਂ ਸਾਰਿਆਂ ਨੂੰ ਕਹਿਤਾ ਸੀ ਵੀ 22 ਤਰੀਕ ਤੋਂ ਅਸੀਂ ਲਾਗੂ ਕਰਾਂਗੇ, ਕਿਉਂਕਿ ਇੱਕ ਮਹੀਨਾ ਪਹਿਲਾਂ ਬਿਆਨ ਆ ਗਏ ਸੀਗੇ ਮੋਦੀ ਸਾਹਿਬ ਦੇ, ਤੇ ਸਾਰੇ ਦੁਕਾਨਦਾਰਾਂ ਨੂੰ ਪਤਾ ਸੀ ਗੱਲ ਦਾ ਵੀ ਇਹ ਇਸ ਤਰੀਕ ਤੋਂ 10% ਰੇਟ ਟੁੱਟੂਗਾ, ਤਾਂ ਉਹਨਾਂ ਸਾਰੇ ਨੇ ਆਪਦਾ ਆਪਦਾ ਆਰਡਰ ਰੋਕਿਆ ਹੋਇਆ ਸੀ। ਤਕਰੀਬਨ ਸਾਰਿਆਂ ਨੇ ਆਰਡਰ ਪਾ ਚੁੱਕੇ ਨੇ ਆਪਦੇ ਕੱਲ੍ਹ ਤੱਕ। ਸਾਰਿਆਂ ਦੇ ਕੁਝ ਮਾਲ ਅੱਜ ਉਤਰ ਚੁੱਕਿਆ, ਨਹੀਂ ਆ ਤਾਂ ਕੀ ਕਹਿੰਦੇ ਕੱਲ੍ਹ ਨੂੰ ਦੁਕਾਨ ਤੇ ਮਾਲ ਆ ਜਾਣਾ, ਤਾਂ ਸਾਰਿਆਂ ਦੇ ਨਵੇਂ ਰੇਟ 'ਚ ਹੀ ਆਊਗਾ।
ਮਿਡਲ ਕਲਾਸ ਨੂੰ ਕਿੰਨਾ?
ਮਿਡਲ ਕਲਾਸ ਨੂੰ ਤਾਂ 30 ਰੁਪਏ ਪੂਰੀ ਦਾ ਸਿੱਧੀ ਸਿੱਧਾ ਬੈਨੀਫਿਟ ਹੋ ਗਿਆ ਜੀ। ਜਿਹਦੇ ਇੱਕ ਆਮ ਘਰ ਦੇ ਵਿੱਚ 30-40 ਹਜ਼ਾਰ ਕੋਠੀ ਮਗਰ ਫਾਇਦਾ ਹੋ ਗਿਆ, ਜਿਹਦੇ 1000 ਪੂਰੀ ਲੱਗਣੀ ਹੈ ਤਾਂ ਉਹਨੂੰ 30-40 ਹਜ਼ਾਰ ਦਾ ਫਰਕ ਹੋ ਗਿਆ। ਪਰ ਮੈਂ ਕੰਪਨੀਆਂ ਨੂੰ ਵੀ ਇੱਕ ਅਪੀਲ ਕਰੂੰਗਾ ਵੀ ਜੇ ਹੁਣ ਗੌਰਮੈਂਟ ਨੇ ਫਾਇਦਾ ਉਠਾਇਆ ਹੈ, 10% ਛੱਡਿਆ ਹੈ, ਤਾਂ ਉਹ ਹਜੇ ਕੰਪਨੀ ਵਾਲੇ ਥੋੜ੍ਹਾ ਸਟਿਲ ਰਹਿਣ, ਹਜੇ ਰੇਟ ਨਾ ਵਧਾਉਣ, ਤਾਂ ਕਿ ਮਾਰਕੀਟ ਦੇ ਵਿੱਚ ਰੇਟ ਸਹੀ ਆ ਜਾਏ ਇੱਕ ਵਾਰ।
ਇਹ ਇਕੱਲਾ ਸੀਮਿੰਟ ਦਾ ਨਹੀਂ ਹੈ, ਹੋਰ ਵੀ ਕਈ ਕੰਪਨੀਆਂ ਦੇ 10% ਜਿਵੇਂ ਗੱਡੀਆਂ ਦੇ ਵਿੱਚ ਖੜੇ, ਗੱਡੀਆਂ ਦੇ ਮਾਰਕ ਜਿਵੇਂ ਸ਼ੋਰੂਮ 'ਚ ਖੜੀਆਂ ਨੇ, ਉਹਨਾਂ ਨੂੰ ਵੀ ਘਟਾ ਘਟਾ ਕੇ ਵੇਚਣਾ ਪਊਗਾ। ਲੇਕਿਨ ਉਹ ਪੂਰਾ 10% ਨਹੀਂ ਘੱਟ ਰਹੇ ਹਲੇ। ਅਗਲਾ ਕਹਿੰਦਾ 8 ਲੱਖ ਦੀ ਗੱਡੀ 'ਚ 80,000 ਕਿੱਥੋਂ ਘਟਾ ਦਈਏ? ਕੋਈ 10,000 ਘਟਾ ਰਿਹਾ, ਕੋਈ 20,000 ਘਟਾ ਰਿਹਾ। ਪਰ ਨਵੀਂ ਬਿਲਡਿੰਗ ਦੇ ਹਿਸਾਬ ਨਾਲ ਹਰ ਇੱਕ ਨੂੰ 10% ਦਾ ਫਾਇਦਾ ਹੋਣਾ ਹੀ ਚਾਹੀਦਾ।
ਕਿਸ ਤਰ੍ਹਾਂ ਦੇਖਦੇ ਹੋ ਜੋ ਸੈਂਟਰ ਸਰਕਾਰ ਵੱਲੋਂ GST ਦੇ ਰੇਟਾਂ ਵਿੱਚ ਕਮੀ ਕੀਤੀ ਗਈ ਹੈ?
ਜੀ, GST ਜਿਹੜਾ Punjab ਭਾਰਤ ਸਰਕਾਰ ਨੇ ਪਿੱਛੇ ਮੀਟਿੰਗ ਕਰਕੇ 3 ਔਰ 4 ਤਰੀਕ ਨੂੰ ਰਿਵਾਈਜ਼ ਕੀਤੇ ਆ ਦੁਬਾਰਾ, ਬੜਾ ਐਪਰੀਸ਼ੀਏਟ ਕਰਦੇ ਆ ਉਸ ਚੀਜ਼ ਦਾ, ਕਿਉਂਕਿ ਗਰੀਬ ਜਨਤਾ ਨੂੰ ਬੜਾ ਸੁੱਖ ਮਿਲਿਆ ਇਸ ਚੀਜ਼ ਦਾ। ਚਾਹੇ ਸਾਡੇ ਜਿਹੜੇ ਰੈਡੀਮੇਡ ਚਲਾ ਲਈਏ, ਕੱਪੜੇ ਦੇ ਕੰਮ ਚਲਾ ਲਈਏ, ਸੀਮੈਂਟ ਲਾ ਲਈਏ, ਟੂ ਵੀਲਰ ਲਾ ਲਈਏ, ਔਰ ਜੋ ਆਈਟਮਾਂ ਆਪਣੀਆਂ ਰੋਜ਼ਮਰਰਾ ਦੀਆਂ ਆਈਟਮਾਂ, ਜਿਸ 'ਚ ਦਵਾਈਆਂ ਵੀ ਕਰ ਲਈਏ, ਕਾਸਮੈਟਿਕ ਦੀਆਂ ਆਈਟਮਾਂ ਲਾ ਲਈਏ, ਸਾਬਣਾਂ, ਪੇਸਟਾਂ, ਮਤਲਬ ਹਰ ਚੀਜ਼ ਨੂੰ ਜਿਹੜਾ 10% ਤੋਂ ਲੈ ਕੇ 20% ਤੱਕ ਲੈਸ ਮਿਲਿਆ। ਜਾਂ ਰਿਟੇਲ 'ਚ ਆਈਏ, ਅੱਜ ਬਿਸਕੁਟ ਦਾ ਦੇਖ ਰਿਹਾ ਸੀ ਮੈਂ, 2-2 ਰੁਪਏ ਕਿਲੋ, 2 ਰੁਪਏ ਪੈਕਟ ਬਿਸਕੁਟ ਦਾ ਘਟ ਗਿਆ, 10 ਰੁਪਏ ਪੈਕਟ ਜੇ 9 ਰੁਪਏ ਦਾ ਹੋ ਗਿਆ। ਤਾਂ ਮੈਂ ਸਮਝਦਾ ਜੀ ਆਪਾਂ ਕੋਈ ਵੀ ਚੀਜ਼ ਘਰ ਲਈ ਪਰਚੇਜ ਕਰਦੇ ਹਾਂ, 1-1 ਰੁਪਇਆ ਕਰਕੇ 100-200 ਰੁਪਏ ਬਚਤ ਹੋ ਜਾਂਦੀ ਹੈ। ਸੋ ਬਹੁਤ ਅਸੀਂ ਐਪਰੀਸ਼ੀਏਟ ਕਰਦੇ ਹਾਂ ਇਸ ਚੀਜ਼ ਨੂੰ। ਪਰ ਕੁਛ ਕੁ ਇਹਨਾਂ ਭਾਈ ਸਾਹਿਬ ਖਾਮੀਆਂ ਵੀ ਹੈਗੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਡੇ ਬਾਏ ਡੇ, ਵੀ ਜਿਹੜੀਆਂ ਰੈਡੀਮੇਡ 'ਚ ਹੀ ਲਾ ਲਈ ਅਸੀਂ, ਪਹਿਲਾਂ ਜਦੋਂ 999 ਤੱਕ ਸਾਡਾ 5% ਸੀ, ਉਸ ਤੋਂ ਉੱਪਰ 12% ਸੀ, ਜਿਹੜੀ ਮਰਜ਼ੀ ਰੇਂਜ ਸੀ ਲਾਸਟ ਤੱਕ। ਪਰ ਹੁਣ 2499 ਤੱਕ ਪੰਜ ਕਰਤਾ 5% ਇਹਨਾਂ ਨੇ, ਤੇ ਉਸ ਤੋਂ ਉੱਪਰ 18% ਦਾ ਕਰਤਾ। ਸੋ ਸਰਕਾਰ ਨੂੰ ਵੀ ਰਿਕੁਐਸਟ ਕਰਦੇ ਹਾਂ, ਜਿੱਥੇ ਚਲੋ ਦੇਰ ਆਏ ਦਰੁਸਤ ਆਏ, ਬੜੀ ਚਿਰ ਬਾਅਦ ਸਾਡੀ ਡਿਮਾਂਡ ਪੂਰੀ ਕੀਤੀ ਸਰਕਾਰ ਨੇ, ਕਿਉਂਕਿ Punjab ਦੇ ਪ੍ਰਧਾਨ ਪਿਆਰਾ ਲਾਲ ਸੇਠ ਜੀ ਨੇ, ਸਾਡੇ ਸੈਕਟਰੀ ਸਮੀਰ ਜੈਨ ਜੀ ਨੇ ਬਹੁਤ ਚਿਰ ਤੋਂ ਲੈਟਰ ਲਿਖ ਰਹੇ ਸੀ, ਪਰਸਨਲ ਮਿਲੇ ਵੀ ਸੀ ਫਾਈਨੈਂਸ ਮਿਨਿਸਟਰ ਸੈਂਟਰ ਨੂੰ ਜਾ ਕੇ। ਚਲੋ ਦੇਰ ਆਏ ਦਰੁਸਤ ਆਏ, ਇੰਡੀਆ ਲੈਵਲ ਤੇ ਗੱਲਾਂ ਚੱਲ ਰਹੀਆਂ ਸੀ। ਪਰ ਇੱਕ ਰਿਕੁਐਸਟ ਕਰਦੇ ਹਾਂ ਆਪਣੀ ਜਿਹੜੇ ਸੈਂਟਰ ਸਰਕਾਰ ਨੂੰ, ਉਹ ਹਰ ਚੀਜ਼ ਕਰ ਸਕਦੇ ਨੇ। ਜਿਵੇਂ ਫੋਰਨ ਦਾ ਸਿਸਟਮ ਹੈ, ਫੋਰਨ ਦੇ ਸਿਸਟਮ ਤੇ GST ਲੱਗਿਆ ਹੈ, ਪਰ ਉੱਥੇ ਸੂਈ ਤੋਂ ਲੈ ਕੇ ਜਹਾਜ਼ ਤੱਕ ਇੱਕੋ ਹੀ GST term ਹੈ। ਸੋ ਰਿਕੁਐਸਟ ਕਰਦੇ ਆ, ਇਹ ਭੰਬਲ ਭੂਸੇ ਕੱਢ ਕੇ ਸਾਨੂੰ ਇੱਕੋ ਹੀ ਟਰਮ ਕਰ ਦਿਓ GST ਦੀ, ਕੋਈ ਵੀ ਟ੍ਰੇਡ ਹੈ, GST term ਇੱਕ ਕਰ ਦਿਓ, 2% ਹੋਵੇ, 3 ਹੋਵੇ, 5 ਹੋਵੇ, ਇੱਕ ਟ੍ਰੇਡ ਇੱਕ ਟਰਮ ਕਰਕੇ, ਮਤਲਬ ਇੱਕੋ ਹੀ GST ਹੋਵੇ ਕੋਈ ਵੀ ਪ੍ਰੋਡਕਟ ਹੈ। ਇਹ ਸਾਡੀ ਇੱਕ ਵਪਾਰੀਆਂ ਦੀ ਮੰਗ ਹੈ, ਤਾਂ ਕਿ ਅਸੀਂ, ਕਿਉਂ ਸਾਡਾ ਵਪਾਰੀ ਮੋਸਟਲੀ ਅਨਪੜ੍ਹ ਵਪਾਰੀ ਹੈ ਜੀ, ਠੀਕ ਹੈ ਸਰ, ਜਿਹਦੇ ਉਹਨਾਂ ਨੇ ਲੋਕਾਂ ਦਾ ਬਹੁਤ ਸੋਚਿਆ ਹੈ, ਪਬਲਿਕ ਨੂੰ ਬੜਾ ਫਾਇਦਾ ਮਿਲਿਆ ਹੈ। ਪਰ ਅਸੀਂ ਦੁਕਾਨਦਾਰ ਭਰਾਵਾਂ ਨੂੰ ਥੋੜਾ ਬੈਨੀਫਿਟ ਕਰਕੇ ਇੱਕੋ ਧਾਰਾ ਕਰਕੇ, ਜਿਹੜਾ ਬੰਦਾ ਪੜ੍ਹਦਾ ਨਹੀਂ ਉਹ ਦੁਕਾਨਦਾਰ ਬਣ ਜਾਂਦਾ ਜੀ। ਸੋ ਅਸੀਂ ਕਹਿੰਦੇ ਕਿ ਸਾਨੂੰ ਕਾਗਜ਼ੀ ਕਾਰਵਾਈ ਚੋਂ ਬਾਹਰ ਕੱਢ ਕੇ ਇੱਕ ਵਕਤ ਕਰਕੇ, ਚਾਹੇ ਮੈਨੂਫੈਕਚਰ ਲੈਵਲ ਤੇ ਇਹਨੂੰ ਟੈਕਸ ਨੂੰ ਲਾ ਲਓ, ਚਾਹੇ ਇੱਕੋ ਟੈਕਸ ਕਰ ਦਿਓ। ਸੋ ਜਿੱਥੇ ਲੋਕਾਂ ਨੂੰ ਰਾਹਤ ਮਿਲੀ ਹੈ, ਉਸ ਸਾਨੂੰ ਵੀ ਰਾਹਤ ਮਿਲੂਗੀ, ਇਹ ਅਸੀਂ ਉਮੀਦ ਕਰਕੇ ਚੱਲ ਰਹੇ ਹਾਂ ਇਸ ਚੀਜ਼।